ਸੂਬੇ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਸਵਾਲਾਂ ਦੇ ਘੇਰੇ ਦੇ ਵਿੱਚ ਖੜੀ ਹੁੰਦੀ ਹੈ, ਕਿਉਂਕਿ ਆਏ ਦਿਨ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਸਮਰਾਲਾ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਦਿਨ ਦਿਹਾੜੇ ਦੋ ਗੁੱਟਾਂ ਦੇ ਵਿੱਚ ਇੱਟਾਂ ਪੱਥਰ ਚੱਲੇ ਅਤੇ ਖੂਨੀ ਝੜਪ ਹੋਈ, ਜਿਸ ਦੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਤੇਜ਼ਧਾਰ ਹਥਿਆਰਾਂ ਦੇ ਨਾਲ ਵੀ ਇੱਕ ਦੂਜੇ ਦੇ ਉੱਪਰ ਹਮਲਾ ਕੀਤਾ ਗਿਆ ਅਤੇ ਜ਼ਖਮੀ ਵਿਅਕਤੀ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਪੁਲਿਸ ਮੂਕ ਦਰਸ਼ਕ ਬਣ ਕੇ ਇਹ ਸਾਰਾ ਵਾਕਿਆ ਦੇਖਦੀ ਰਹੀ ਅਤੇ ਇਸ ਦੇ ਕਰਕੇ ਲਗਭਗ 1 ਘੰਟਾ ਆਵਾਜਾਈ ਬੰਦ ਰਹੀ ਅਤੇ ਹੁਣ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਨਹੀਂ ਪਤਾ ਇੱਥੇ।
ਭਾਜੀ, ਕੀ ਮੈਟਰ ਕੀ ਹੋਇਆ ਇਹ?
ਮੈਟਰ ਤਾਂ ਭਾਈ ਸਾਨੂੰ ਕੁਝ ਵੀ ਨਹੀਂ ਪਤਾ ਲੱਗਿਆ। ਅਸੀਂ ਸਿਰਫ ਜਾ ਰਹੇ ਸੀਗੇ, ਇਨਸਾਨੀਅਤ ਦੇ ਨਾਤੇ ਆਪਾਂ ਖੜੇ ਆ ਤੇ ਬਾਈ ਦੇ ਸੱਟਾਂ ਸੁੱਟਾਂ ਕਾਫੀ ਜਾਣੀ ਕਿ ਲੱਗ ਗਈਆਂ ਸੀਗੀਆਂ, ਇੱਕੋ ਦਮ ਬੇਸੁੱਧ ਪਿਆ ਸੀਗਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਕੋਲੇ ਗਏ ਆ, ਜਾ ਕੇ ਠਾਲਿਆ, ਪਾਣੀ ਵਗੈਰਾ ਪਿਲਾਇਆ, ਪੁਲਿਸ ਨੂੰ ਫੋਨ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚੋਂ ਮੁਲਾਜ਼ਮ ਵੀ ਪਹੁੰਚ ਗਏ ਸੀਗੇ ਟਾਈਮ ਦੇ ਉੱਤੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
ਇਹ ਟਾਈਮ ਮੇਰੇ ਹਿਸਾਬ ਨਾਲ ਜੀ 4, 4:30 ਦੇ ਲਵੇ ਤਵੇ ਦਾ ਹੋਣਾ ਟਾਈਮ ਹੈ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਲੱਗਦਾ ਮੈਨੂੰ।
ਠੀਕ ਹੈ ਜੀ। ਕਿੰਨੇ ਕੁ ਮੁੰਡੇ ਸੀ ਉਹ?
ਮੁੰਡੇ ਮੇਰੇ ਹਿਸਾਬ ਨਾਲ ਹੋਣਗੇ ਜੀ 10-12 ਤਾਂ ਹੋਣਗੇ।
ਕਿਸ ਚੀਜ਼ ਨਾਲ ਹਮਲਾ ਕਰ ਰਹੇ ਸੀ ਉਹ?
ਅਸਲੇ ਹੈਗੇ ਸੀ ਉਹਨਾਂ ਕੋਲ
ਉਹ ਸੀਗਾ ਉਹਨਾਂ ਕੋਲੇ, ਰਾੜਾਂ ਰੂੜਾਂ ਜਿਹੀਆਂ ਚੱਕੀਆਂ ਹੋਈਆਂ ਸੀ, ਤਲਵਾਰਾਂ ਸੀਗੀਆਂ, ਖੰਡੇ ਸੀ,
ਤੇ ਖੰਡੇ ਖੁੰਡੇ ਸੀ
ਅੱਛਾ ਜੀ।
ਇੱਕ ਉਹ ਹੁੰਦਾ ਵਾ ਵੱਢਣ ਵਾਲਾ ਜਿਹੜਾ ਮੀਟ ਵਾਲਾ, ਉਹ ਸੀਗਾ।
ਵੱਡੇ ਸੀ ਸਾਰੇ।
ਅੱਛਾ ਜੀ।
ਤੇ ਬਸ ਆਪਾਂ ਤਾਂ ਸਿਰਫ ਇਨਸਾਨੀਅਤ ਨਾਤੇ ਅਸੀਂ ਦੇਖਿਆ ਵੀ ਯਾਰ ਬੰਦੇ ਦੀ ਜਾਨ ਬਚ ਸਕਦੀ ਆ।
ਸਾਡੇ ਵੀ
ਤਾਂ ਆਹ ਦੇਖੋ, ਆਹ ਬਾਈ ਵੀ ਸੀਗਾ ਨਾਲ ਸਾਡੇ ਆਇਆ।
ਇਹ ਉੱਥੇ ਹੀ ਸਾਡੇ ਵੀ ਵੱਜ ਗਿਆ, ਅਸੀਂ ਛਡਾਣ ਇਹ ਸਾਡੇ ਵੀ ਵੱਜ ਗਈਆਂ।
ਬਾਈ ਜਦੋਂ ਆਇਆ ਬਚਾਉਣ ਆਇਆ, ਇਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ, ਉਂਗਲ ਪਾੜਤੀ।
ਆਹ ਦੇਖੋ,
ਇੱਕ ਦੂਜਾ ਬਾਈ ਉਹਨਾਂ ਦੇ ਸਿਰ 'ਚ, ਆਹ ਬਾਈ ਦੇ
ਇਹ ਇੱਕ ਆਹ ਇਹਦੇ ਸਿਰ ਮਾਰ।
ਅੱਛਾ ਜੀ।
ਇਹਨਾਂ ਦੇ ਸਿਰ 'ਚ ਮਾਰੀ ਆ।
ਅਸੀਂ ਤਾਂ ਇੱਧਰੋਂ ਚੰਡੀਗੜ੍ਹ ਰੋਡ ਤੋਂ ਆਏ ਇੱਕਦਮ ਹੀ
ਇਹ ਤਾਂ
ਅੱਛਾ ਜੀ।
ਇਹ ਦੇਖਣ ਦੇ।
ਇਹ ਵੀ ਖੜੇ, ਇਹ ਵੀ ਨਹੀਂ ਸਿਰਫ ਖੜੇ ਹੀ ਸੀਗੇ ਅਸੀਂ ਤੇ ਇਹ ਖੜੇ ਸੀ, ਮੈਂ ਜਾ ਰਿਹਾ ਸੀ
ਮੈਂ ਕਿਹਾ ਚੱਲ ਕੀ ਗੱਲ ਹੋ ਗਈ
ਕੀ ਗੱਲ ਕੀ ਹੈ?
ਕੱਲ।
ਕੋਈ ਰੰਜਿਸ਼ ਸੀ? ਕੀ ਕੀ ਸੀ, ਹੈ ਕੀ ਸੀ ਮੈਟਰ?
ਸਾਨੂੰ ਭਾਈ ਇਹ ਤਾਂ ਸਾਨੂੰ ਕੁਛ ਨਹੀਂ ਪਤਾ ਹੁਣ, ਰਾਹਗੀਰ ਆ ਅਸੀਂ ਤਾਂ।
ਉਹਨਾਂ ਦਾ ਨਹੀਂ।
ਅਸੀਂ ਤਾਂ ਠੀਕ ਹੈ ਜੀ, ਸਿਰਫ ਇਨਸਾਨੀਅਤ ਦੇ ਨਾਤੇ ਮਦਦ ਕਰਨ ਲਈ ਖੜ ਗਏ ਵੀ ਕਾਹਨੂੰ ਕਿਸੇ ਮਾਂ ਦਾ ਪੁੱਤ ਹੋਣਾ, ਠੀਕ ਹੈ ਜੀ, ਕਿਸੇ ਭੈਣ ਦਾ ਭਾਈ ਹੋਣਾ, ਬਚ ਜੂਗਾ।
ਅੱਛਾ ਜੀ। ਇਸ ਟਾਈਮ ਹਾਲਾਤ ਕੀ ਹੈ ਮੁੰਡੇ ਦੇ?
ਹਾਲਾਤ ਤਾਂ ਜੀ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਉਹਨਾਂ ਦੇ, ਸੀਰੀਅਸ ਹੀ ਲੱਗਦੇ ਆ ਜੀ।
ਹਾਲਾਤ ਸੀਰੀਅਸ ਹੈ ਭਾਜੀ, ਉਹਦੇ ਬਹੁਤ ਜ਼ਿਆਦਾ ਹੈ।
ਬਾਕੀ ਹਾਂ ਜੀ ਹਾਂ, ਇਹ ਨਹੀਂ ਸਰ ਪਤਾ ਹੁਣ ਕਿੱਥੇ ਆ ਮੇਰੇ,
ਹੁਣ ਰੈਫਰ ਕਰਤਾ ਇਹਨਾਂ ਨੇ? ਕਿਹੜੀ ਜਗ੍ਹਾ 'ਤੇ ਲੈ ਗਏ ਮੁੰਡੇ ਨੂੰ?
ਕਿਹੜੀ ਜਗ੍ਹਾ ਤੇ ਲੈ ਗਏ? ਸਿਵਲ ਲੈ ਕੇ ਗਏ ਆ?
ਸੀਐਮਸੀ ਗਏ ਨੇ ਜਾਂ ਡੀਐਮਸੀ ਗਏ?
ਸਿਵਲ ਹਸਪੀਟਲ ਲੈ ਕੇ ਗਏ, ਸੀਐਮਸੀ ਲੈ ਕੇ ਗਏ ਭਾਜੀ, ਸੀਐਮਸੀ ਲੈ ਕੇ ਗਏ ਆ ਉਹ।
ਸਿਵਲ ਤਾਂ ਇਹੀ ਆ, ਸੀਐਮਸੀ ਲੈ ਕੇ ਗਏ ਨੇ, ਖਨੀ ਡੀਐਮਸੀ ਲੈ ਕੇ ਗਏ।
ਠੀਕ ਆ।
ਉੱਪਰੋਂ ਜੀ 15-20 ਮੁੰਡੇ ਉੱਪਰੋਂ ਬੋਤਲਾਂ ਫਸਾਣ ਡੇ, 15-20 ਮੁੰਡੇ ਨੀਚੇ ਡਾਂਗਾ ਕਿਰਪਾਨਾਂ ਲੈ ਕੇ ਜੀ, ਸਰੇਆਮ ਜੀ ਆਪਸ 'ਚ ਇੱਕ ਦੂਸਰੇ ਦੇ, ਕੋਈ ਪਬਲਿਕ ਨਾ ਦੇਖੇ, ਕੋਈ ਕੁਛ ਨਾ ਦੇਖੇ ਜੀ।
ਆਪਸ 'ਚ ਪੂਰਾ
ਰੋਡ ਖਾਲੀ ਹੋ ਗਏ ਸੀ ਜੀ।
ਬੜੇ
ਵੈਸੇ ਚਲਾਨ ਕਰਨਾ ਹੋਵੇ ਪੁਲਿਸ ਵਾਲਿਆਂ ਨੇ ਮਿੰਟਾਂ ਹਿਸਾਬ ਨਾਲ ਆ ਜਾਂਦੇ ਜੀ।
ਮਤਲਬ
ਜਦੋਂ ਆਹ ਮੌਕਾ ਆਇਆ ਜੀ, ਅੱਧਾ ਘੰਟਾ ਕੋਈ ਪੁਲਿਸ ਵਾਲਾ ਨਹੀਂ ਇੱਥੇ ਫੜ ਗਿਆ ਜੀ।
ਤੇ ਕਿੰਨੇ ਕੁ ਜਾਣੇ ਸੀਗੇ ਜੀ ਉੱਪਰ ਟੋਟਲ?
ਭਾਜੀ ਘੱਟੋ ਘੱਟ ਨਹੀਂ 20-25 ਮੁੰਡੇ ਉੱਪਰ ਸੀ ਜਿਹੜੇ ਬੋਤਲਾਂ ਬਰਸਾਣ ਡੇ ਸੀ, ਤੇ 15 ਕਿਆ 15-20 ਮੁੰਡੇ ਥੱਲੇ ਸੀ ਜੀ, ਜਿਹੜੇ ਕਿਰਪਾਨਾਂ ਡੰਡੇ ਲੈ ਕੇ ਸਰੇਆਮ ਟੋਕਿਆਂ ਦੇ ਸਰੇਆਮ ਮਾਰਨ ਡੇ ਸੀ ਜੀ।
15 ਕੁ ਇੱਧਰ ਸੀਗੇ, 15 ਕੁ ਇੱਧਰ ਸੀਗੇ। ਟੋਕੇ 'ਚ ਫੜੇ ਹੋਏ, ਕਿਰਪਾਨਾਂ 'ਚ ਫੜੀਆਂ ਹੋਈਆਂ, ਡਾਂਗਾ 'ਚ ਫੜੀਆਂ ਹੋਈਆਂ। ਉਹ ਜਿਹੜਾ ਮੁੰਡਾ ਲੈ ਕੇ ਗਏ ਨੇ, ਉਹ ਤਾਂ ਗਿਰ ਗਿਆ, ਉਹ ਗਿਰਨ ਕਰਕੇ ਹੱਥ 'ਚ ਆ ਗਿਆ।
ਜੀ, ਜਿਹਦੇ ਸੱਟ ਵੱਜੀ ਉਹ ਇੱਕੋ ਹੀ ਮੁੰਡਾ ਸੀ ਕਿ ਹੋਰ ਵੀ ਬੰਦੇ ਸੀਗੇ ਜੀ
ਨਹੀਂ,
ਇੱਕ ਹੀ ਮੁੰਡਾ ਫੜ ਕੇ ਆਇਆ
ਨਾਲ?
ਇੱਕੋ ਮੁੰਡਾ ਫੜਿਆ ਗਿਆ ਜੀ, ਇੱਕ
ਜੀ। ਬਾਕੀ
ਅੱਛਾ ਜੀ।
ਮੁੰਡਾ ਉਹਨਾਂ ਦੇ ਡਿੱਗਿਆ ਆ।
ਟ੍ਰੈਫਿਕ ਵੀ ਰੋਂਗ ਸਾਈਡ ਜਾਣ ਲੱਗੀ ਸੀ, ਟ੍ਰੈਫਿਕ ਵੀ ਅੱਗੇ ਆਣੀ ਬੰਦ ਹੋ ਗਈ ਸੀ।
ਆ ਠੇਕੇ ਦੇ ਸਾਹਮਣੇ ਸਵਿਫਟ ਡਿਜ਼ਾਇਰ ਖੜੀ ਸੀ, ਉਹਦੇ 'ਚ ਬਹਿ ਕੇ ਚਾਰ ਜਣੇ ਗਏ ਆ ਉਹਨਾਂ ਦੇ ਬੰਦੇ ਜਿਹੜੇ ਇੱਧਰੋਂ ਆਏ ਆ।
ਅੱਛਾ ਜੀ। ਅੱਛਾ ਜੀ।
ਕਿਰਪਾਨਾਂ ਲੈਣ ਦੇ ਡਿਜ਼ਾਇਰ ਸਟਾਰਟ ਕੀਤੀ ਉਹਨਾਂ ਨੇ, ਸਟਾਰਟ ਕਰਕੇ ਫਿਰ ਗਏ ਇੱਧਰ ਉੱਧਰ।
ਅੱਛਾ, ਬੋਤਲਾਂ ਮਾਰੀਆਂ ਨਾਲ ਇਹਨਾਂ ਕੋਲ ਦਾਤ ਵਗੈਰਾ ਵੀ ਸੀਗੇ ਜੀ?
ਮੁੰਡਾ ਕਹਿੰਦੇ ਪੂਰੀ ਹੋਈ ਹੈ।
ਦਾਤ ਵੀ ਸੀ ਜੀ।
ਬੋਤਲਾਂ ਉੱਪਰੋਂ ਮਾਰੀਆਂ ਕੋਠੇ ਤੋਂ ਉੱਟ ਕੇ।
ਦਾਤ ਸੀ, ਕਿਰਪਾਨਾਂ ਉੱਪਰੋਂ ਮਾਰੀਆਂ ਕੁੱਟ ਉੱਪਰ ਉਹਦੀ।
ਕਦੀ ਭੱਜ ਕੇ ਐਨੂੰ ਜਾਣ ਜੀ, ਕਦੀ ਭੱਜ ਕੇ ਆਉਣ, ਮਾਰਦੇ ਮਾਰਦੇ ਜਾਣ।
ਇੱਧਰ ਕੋਈ ਬੰਦਾ ਨਾ ਦਿਖੇ, ਸਾਰਾ ਸੁੰਨਸਾਨ ਹੋ ਗਿਆ ਸੀਗਾ।
ਤੇ ਮੌਕੇ ਤੇ ਇੱਥੇ ਪੁਲਿਸ ਮੁਲਾਜ਼ਮ ਕੋਈ ਵੀ ਮੌਜੂਦ ਨਹੀਂ ਸੀਗਾ ਜੀ?
ਕੋਈ ਨਹੀਂ ਸੀ ਜੀ।
ਕੋਈ ਨਹੀਂ ਸੀਗਾ, ਕੋਈ ਨਹੀਂ ਸੀਗਾ ਜੀ, ਕੋਈ ਨਹੀਂ ਸੀਗਾ।
ਠੀਕ ਹੈ ਜੀ।
ਆ ਨਾ ਕੁਛ ਨਾ ਲੈਣਾ ਨਾ ਦੇਣਾ ਉਹਨਾਂ ਨੂੰ।
ਚਲੋ ਦੇਖਦੇ ਹਾਂ ਜੀ, ਦੇਖਦੇ ਹਾਂ, ਮੌਕਾ ਦੇਖ ਕੇ ਜਿਹੜੀ ਬਣਦੀ ਕਾਰਵਾਈ ਕਰ ਦਿਆਂਗੇ ਜੀ।
ਨਹੀਂ, ਕਾਰਵਾਈ ਨਹੀਂ ਸਰ, ਆਇਡੈਂਟੀਫਾਈ ਹੋ ਪਾਏ ਕੋਈ ਲੋਕ ਅਜੇ?
ਨਹੀਂ ਨਹੀਂ ਜੀ, ਅੱਜ ਪਹੁੰਚੇ ਜੀ ਅਸੀਂ, ਆਹ ਹੁਣੇ ਫੋਨ ਆਇਆ ਸੀ, ਪਹੁੰਚ ਗਏ ਜੀ, ਦੇਖਦੇ ਹਾਂ।
ਲੇਕਿਨ ਕਿਹਾ ਜਾ ਰਿਹਾ ਕਿ ਵਾਰਦਾਤ ਜਿਹੜੀ ਹੈ ਅੱਧਾ ਘੰਟਾ ਪਹਿਲੇ ਦੀ ਆ।
ਨਹੀਂ ਪਤਾ ਨਹੀਂ, ਫੋਨ ਆਇਆ ਸੀ, ਮੁਲਾਜ਼ਮ ਪਹੁੰਚ ਗਏ ਸੀ, ਜ਼ਖਮੀ ਨੂੰ ਪਹੁੰਚਦਾ ਕਰਤਾ ਉੱਥੇ, ਬਾਕੀ ਦੇਖਦੇ ਹਾਂ ਜੀ।
ਜੀ। ਇਹ ਕੀ ਜਾ ਕਿੱਧਰ ਰਿਹਾ ਫਿਰ? ਇਹ ਲੋਕਾਂ ਨੂੰ ਪੁਲਿਸ ਦੀ ਵਰਦੀ ਦਾ ਖੋਫ ਨਹੀਂ ਰਿਹਾ?
ਨਹੀਂ, ਖੌਫ ਤਾਂ ਹੋਏਗਾ ਜੀ, ਕਿਉਂ ਨਹੀਂ ਹੋਏਗਾ? ਬਣਦੀ ਕਾਰਵਾਈ ਹੋਏਗੀ ਜਿਹੜੀ ਹੋਏਗੀ, ਪਰ ਵੈਰੀਫਾਈ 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 ਕਰ ਲਈਏ ਜੀ, ਵੈਰੀਫਾਈ ਕਰ ਲਈਏ ਪਲੀਜ਼।
ਸਰ, ਬੰਦੇ ਕੌਣ ਸੀ ਕੋਈ ਆਇਡੈਂਟੀਫਾਈ?
ਗੱਡੀ ਤੇ ਆਏ ਸੀਗੇ ਸਰ, ਆ ਵੀ ਦੱਸਿਆ ਜਾ ਰਿਹਾ।
ਇਹ ਨਹੀਂ, ਗੱਡੀ ਤੇ ਆਏ ਸੀ ਕਹਿੰਦੇ ਕਿਤੇ।
ਕਹਿੰਦੇ ਕਿਸੇ ਬੱਸ ਦੇ ਉੱਤੇ ਹਮਲਾ ਕੀਤਾ ਗਿਆ ਹੈ ਜਾਨਲੇਵਾ।
ਨਹੀਂ ਦੇਖੋ ਜੀ, ਪਤਾ ਨਹੀਂ ਲੱਗਦਾ, ਦੇਖਦੇ ਹਾਂ ਜੀ ਕੀ ਇਹਨਾਂ ਦਾ।
ਤੁਹਾਨੂੰ ਲੱਗਦਾ ਕਿ ਪੁਲਿਸ ਉੱਤੇ ਖੜੀ ਹੈ ਤੇ ਉਹ ਆਣਗੇ?
ਨਹੀਂ ਨਹੀਂ, ਹੁਣ ਕਿਉਂ ਆਉਣਗੇ ਜੀ, ਹੁਣ ਤਾਂ ਅਸੀਂ ਆ ਗਏ ਹਾਂ।
ਬਿਲਕੁਲ, ਚਲੋ ਪੁਲਿਸ ਆ ਗਈ ਹੈ, ਹੁਣ ਪੁਲ ਉੱਪਰੋਂ ਨਹੀਂ ਆਣਗੇ ਬੇਸ਼ੱਕ।
ਕੀ ਹੋਇਆ ਜੀ ਇੱਥੇ?
ਉਹ ਕੋਈ ਆਪਸ ਚ ਲੜਾਈ ਝਗੜਾ ਹੋ ਗਿਆ ਉਹਨਾਂ ਦਾ।
ਕਿੰਨਾ ਤੇ ਪੁਲਿਸ ਤਾਂ ਮੌਜੂਦ ਰਹਿੰਦੀ ਹੈ 24 ਘੰਟੇ ਇੱਥੇ ਜੀ ਚੌਂਕ।
ਆਪਸ 'ਚ ਲੜਾਈ ਝਗੜਾ ਹੋਇਆ। ਇੱਥੇ ਥੋੜੀ ਸੀ ਯਾਰ, ਅਸੀਂ ਤਾਂ ਚੌਂਕ ਤੇ ਸੀਗੇ।
ਹਾਂਜੀ, ਹੱਬ ਕਿਹਾ ਜਾਂਦਾ ਇਹਨੂੰ।
ਚਲੋ ਫਿਰ ਵੀ ਸਮਰਾਲਾ ਚੌਂਕ ਹੱਬ ਕਿਹਾ ਜਾਂਦਾ ਜੀ, ਠੀਕ ਹੈ। ਫਿਰ ਵੀ ਪੁਲਿਸ, ਲੋਕਾਂ ਦੇ ਕਹਿਣ ਦੇ ਮੁਤਾਬਿਕ ਕਿ ਕਹਿੰਦੇ 10 ਤੋਂ 15 ਮਿੰਟ ਬਾਅਦ ਪੁਲਿਸ ਆਈ ਹੈ ਜੀ ਇੱਥੇ।
ਜਿਹੜੇ ਅਸੀਂ ਜੀ ਆਏ ਤਾਂ ਉਹ ਨਿਕਲ ਗਏ ਬੰਦੇ, ਠੀਕ ਆ।
ਕਹਿੰਦੇ ਜਦੋਂ ਲੜਾਈ ਹੋਈ ਤਾਂ ਟ੍ਰੈਫਿਕ ਜਾਮ ਹੋ ਗਿਆ ਸੀ ਇੱਕੋ ਦਮ ਜੀ।
ਹਾਂ।
ਅੱਜ ਤੇ ਹੋਇਆ। ਲੜਾਈ ਸੀਗੀ ਚੱਲੀ, ਥੋੜਾ ਜਾਮ ਹੋ ਗਿਆ, ਜਾਮ ਦੇ ਕਰਕੇ ਥੋੜਾ ਅਸੀਂ ਵੀ 2-4 ਮਿੰਟ ਦੇ ਵਿੱਚ ਫਿਰ ਵੀ ਪਹੁੰਚ ਗਏ ਟਾਈਮ ਨਾਲ। ਪਹਿਲਾਂ ਤਾਂ ਇਨਫੋਰਮੇਸ਼ਨ ਹੀ ਗਲਤ ਸੀਗੀ।
ਟੋਟਲ ਕਿੰਨੇ ਕੁ ਬੰਦੇ ਸੀਗੇ ਜੀ ਕਹਿਣ ਦੇ?
ਬੰਦੇ ਸਾਨੂੰ ਤਾਂ ਦੱਸਣ ਦੇ, ਕਹਿੰਦੇ 5-7 ਬੰਦੇ ਸੀਗੇ, ਹਥਿਆਰਬੰਦ ਹੀ ਸੀਗੇ ਤੇ ਲੜਾਈ ਝਗੜਾ ਕਰਕੇ ਗਏ ਆ।
ਅੱਛਾ ਜੀ,
ਕੋਈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊ, ਪੁਲਿਸ ਟੀਮਾਂ ਗਈਆਂ ਮਗਰ ਉਹਨਾਂ ਦੇ।
ਅੱਛਾ ਜੀ। ਤੇ ਜਿਹੜੇ ਬੰਦੇ ਤੇ ਸੱਟ ਵੱਜੀ ਉਹ ਜ਼ਿਆਦਾ ਇੰਜਰਡ ਹੈ ਜੀ?
ਠੀਕ ਹੈ ਨਾ? ਉਹ ਗਿਆ, ਹਸਪਤਾਲ ਲੈ ਗਏ ਉਹਨੂੰ।
ਅੱਛਾ ਜੀ।
ਹਾਂਜੀ, ਬਾਕੀ ਕੋਈ ਬਣਦੀ ਕਾਰਵਾਈ ਹੋਣੀ ਇਹਨਾਂ ਦੇ ਖਿਲਾਫ ਤੇ ਸਾਡੀਆਂ ਦੋ ਪੁਲਿਸ ਟੀਮਾਂ ਗਈਆਂ ਮਗਰ ਉਹਨਾਂ ਦੇ ਖਿਲਾਫ।
ਪਰ ਸਰ ਜੀ, ਇੱਕ ਚੀਜ਼ ਕਹਿਣ ਯੋਗ ਹੈ ਕਿ ਪੁਲਿਸ ਦਾ ਡਰ ਲੋਕਾਂ 'ਚ ਖਤਮ ਹੁੰਦਾ ਜਾ ਰਿਹਾ ਜੀ।
ਨਹੀਂ, ਇੰਨੀ ਤਾਂ ਕੋਈ ਖਾਸ ਗੱਲ ਨਹੀਂ ਹੈ, ਕੋਈ ਪੁਰਾਣੀ ਰੰਜਿਸ਼ ਆਪਦੀ ਹੈ।
ਇੰਨੀ ਲੋਕਾਂ ਦੇ, ਚਲੋ ਠੀਕ ਹੈ, ਲੋਕਾਂ ਦੇ ਕਹਿਣ ਦੇ ਮੁਤਾਬਿਕ ਸਮਰਾਲਾ ਚੌਂਕ ਹੱਬ ਕਿਹਾ ਜਾਂਦਾ ਜੀ, ਉੱਤੋਂ ਦੀ 25 ਤੋਂ 30 ਜਣੇ ਬੋਤਲਾਂ ਮਾਰਨ ਤੇ ਆਮ ਲੋਕਾਂ ਨੂੰ ਵੀ ਸੱਟਾਂ ਵੱਜ ਸਕਦੀਆਂ ਸੀਗੀਆਂ ਜੀ, ਤੇ ਕੀ ਕਹਿਣਾ ਚਾਹੋਗੇ ਸਰ?
ਦੇਖੋ, ਰੰਜਿਸ਼ਬਾਜੀ ਹੈ, ਆਪਸ 'ਚ ਰੰਜਿਸ਼ਬਾਜੀ ਹੁੰਦੀ ਹੈ, ਇੱਕ ਦੂਜੇ ਵਾਸਤੇ ਕਰਦਾ ਕੋਈ ਨਾ ਕੋਈ, ਜਿੱਦਾਂ ਕਿਸੇ ਸਪੋਰਟ ਹੈ, ਸਪੋਰਟ ਦੇ ਨਾਲ ਕਰਦਾ, ਯਕਦਮ ਕਰਕੇ ਚਲੇ ਗਏ।
ਮੇਨ ਸਪੋਰਟ ਆ ਜੀ ਇਹ ਬੱਸ ਅੱਡਾ।
ਨਹੀਂ ਨਹੀਂ ਤਾਂ 10-15 ਮਿੰਟ ਦੇ ਵਿੱਚ ਅਸੀਂ ਵੀ ਦਬੋਚ ਲੈਣੇ ਸੀ। ਆਹ ਕੈਮਰਾ ਲੱਗਾ, ਕੈਮਰੇ 'ਚ ਹੀ ਆ ਜਾਂਦੇ ਸੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ? ਬਾਕੀ
ਤੇ ਉਹਨਾਂ ਤੇ ਹੁਣ ਮਤਲਬ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਜੀ ਸਰ?
ਪੂਰੀ ਕਾਰਵਾਈ, ਕਾਨੂੰਨੀ ਕਾਰਵਾਈ, ਬਣਦੀ ਕਾਰਵਾਈ ਹੋਣੀ ਹੈ, ਉਚਿਤ ਕਾਰਵਾਈ ਹੋਣੀ ਹੈ।
ਠੀਕ ਹੈ ਸਰ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।